ਹੈਂ, ਇਹ ਕਿੱਥੇ ਚਲ ਗਏ ਸਵੇਰੇ ਸਵੇਰੇ? ਹੈਂ, ਤੁਸੀਂ ਇੱਥੇ ਬੈਠੇ ਹੋ? ਰੋਣ ਕਿਉਂ ਡਏ ਜੇ?
ਤੈਨੂੰ ਚੇਤਾ ਅੱਜ ਆਪਣੇ ਵਿਆਹ ਦੀ ਨੌਵੀਂ ਸਾਲਗਿਰਾ ਆ? ਅੱਜ ਤੋਂ ਨੌਂ ਸਾਲ ਪਹਿਲਾਂ ਮੈਂ ਤੇ ਤੂੰ ਜਦੋਂ ਘਰੋਂ ਚੱਲ ਚੱਲੇ ਹਾਂ, ਤੇਰੇ ਘਰਦਿਆਂ ਨੇ ਸਾਨੂੰ ਫੜ ਲਿਆ ਸੀ। ਤੇਰੇ ਡੈਡੀ ਨੇ ਮੇਰੀ ਕੰਨਪੱਟੀ ਤੇ ਪਿਸਤੌਲ ਰੱਖੀ ਸੀ। ਕਹਿੰਦੇ ਜਾਂ ਸਾਡੀ ਕੁੜੀ ਨਾਲ ਵਿਆਹ ਕਰਾ ਤੇ ਜਾਂ ਫਿਰ ਤੈਨੂੰ ਨੌਂ ਸਾਲ ਦੀ ਕੈਦ ਹੋ ਜਾਣੀ ਹੈ।
ਹਾਂ, ਤੇ ਇਹ ਦਿਨ ਮੈਂ ਕਿੱਦਾਂ ਭੁੱਲ ਸਕਦੀ ਆ?
ਅੱਜ ਮੈਂ ਬਰੀ ਹੋ ਜਾਣਾ ਸੀ। ਕੀ ਹੋਇਆ ਹਰਜੀਤ, ਬੜੀਆਂ ਅੱਖਾਂ ਮਲਣ ਡਈ?
ਮੈਨੂੰ ਲੱਗਦਾ ਫੋਨ ਵੇਖ ਵੇਖ ਕੇ ਨਾ ਮੇਰੀਆਂ ਅੱਖਾਂ ਖਰਾਬ ਹੋ ਜਾਣੀਆਂ ਜ਼ਿਆਦਾ।
ਤੇ ਕਦੀ ਮੈਨੂੰ ਵੀ ਵੇਖ ਲਿਆ ਕਰ।
ਫਿਰ ਤੇ ਮੇਰਾ ਦਿਮਾਗ ਹੀ ਖਰਾਬ ਹੋ ਜਾਣਾ।
ਤੂੰ ਫੋਨ ਹੀ ਵੇਖ।